ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ 2 March ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਰਸੀ ਵਹਿੜਾਂ ਦਿਖਾਉਣੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ। ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਨੇ, ਠੀਕ ਆ। ਸੋ ਜਿਸ ਵੀ ਕਿਸਾਨ ਵੀਰ ਦੇ ਭਾਅ ਪੜਤੇ ਵਿੱਚ ਹੋਵੇ, ਠੀਕ ਆ, ਐਨੀਮਲ ਪਸੰਦ ਲੱਗੇ ਤਾਂ ਤੁਸੀਂ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਜੇ। ਵਿਜ਼ਿਟ ਜਿਹੜੀ ਹੈਗੀ ਦੋਸਤੋ ਤੁਹਾਨੂੰ ਕਰਨੀ ਪਵੇਗੀ, ਸ਼ਹਿਰ ਭਿੱਖੀਵਿੰਡ ਹੈਗਾ ਖਾਸ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਜਰਸੀ ਵਹਿੜਾਂ ਨੇ ਦੋਨੋਂ, ਠੀਕ ਹੈ ਜੀ, ਸੂਈਆਂ ਸਵਾਈਆਂ ਨੇ ਤੇ ਬਾਕੀ ਚੰਗੀਆਂ ਵਹਿੜਾਂ ਨੇ, ਠੀਕ ਹੈ ਜੀ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਵੀਰ ਰਣਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਪੁੱਛ ਲੈਂਦੇ ਕੀ ਰਿਕਾਰਡ ਹੈਗਾ ਮਿਲਕ ਤੇ ਕਿੰਨਵੇਂ ਸੂਬੇ ਸੂਈਆਂ ਨੇ, ਠੀਕ ਆ। ਸਭ ਤੋਂ ਪਹਿਲਾਂ ਵੀਰ ਰਣਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਹੋਰ ਠੀਕ ਠਾਕ ਭਰਾ ਜੀ?
ਵਧੀਆ ਜੀ ਵਧੀਆ, ਬਹੁਤ ਵਧੀਆ।
ਠੀਕ ਆ। ਤੇ ਰਣਵੀਰ ਬਾਈ ਫਿਰ ਪੂਰਾ ਖਿੱਚਤਾ ਕੰਮ ਹੈ?
ਹਾਂਜੀ, ਪੂਰਾ ਕੰਮ ਖਿੱਚਤਾ ਜੀ ਪੂਰਾ।
ਚਲੋ।
ਇੱਕ ਨਾ ਵੀਡੀਓ ਬੇਨਤੀ ਕਰਨੀ ਚਾਹੁੰਦੇ, ਇੱਕ ਵੀਰ ਭਰਾ ਨਾ ਕਮੈਂਟ ਬਹੁਤ ਖਰਾਬ ਕਰਦੇ ਆ।
ਅੱਛਾ ਜੀ।
ਕਈ ਆਂਦੇ ਜੀ ਵਾਰਾ ਬੰਨੀਆਂ, ਵਾਰਾ ਦੱਸੋ ਵੀ ਇਹ 'ਚ ਕੌਣ ਅੱਜ ਤੱਕ ਵਾਰਾ ਬੰਨ ਕੇ ਦਿੰਦਾ?
ਬਿਲਕੁਲ ਬਿਲਕੁਲ।
ਸਾਰੀਆਂ ਸੇਲ ਹੋ ਗਈਆਂ।
ਹੂੰ ਹੂੰ
ਤੇ ਇਹੋ ਜਿਹੇ ਬੰਦਿਆਂ ਕੋਲ ਹੁੰਦਾ ਕੋਈ ਮਾਲ ਨਹੀਂ ਆ, ਘਰ ਇੱਕ ਬੱਕਰੀ ਬੰਨੀ ਹੁੰਦੀ, ਮੁੰਡਿਆਂ ਨੂੰ ਆਖਣਗੇ ਮਾਲ ਬੰਨ ਆਏ ਜੋ।
ਹੂੰ ਹੂੰ।
ਇਹੋ ਜਿਹੇ ਕੰਮਾਂ ਦਾ ਵਿਹਲਿਆਂ ਬੰਦਿਆਂ ਦਾ ਇਹੋ ਕੰਮ ਹੁੰਦਾ।
<laughs> ਠੀਕ ਹੈ ਭਰਾ।
ਕਿਉਂ ਇਸ ਤਰ੍ਹਾਂ ਜਿੰਨੇ ਵੀਰ ਭਰਾ ਨੇ ਖੜਨੀਆਂ ਉਹ ਲੈ ਹੀ ਜਾਂਦਾ। ਉਹਨੇ ਮਹਿੰਗੀ ਵੀ ਲੈ ਜਾਣੀ ਤੇ ਸਸਤੀ ਵੀ ਲੈ ਜਾਣੀ ਆ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਉਹ ਵੇਚੀਆਂ ਤੇ ਆ ਲਿਆਂਦੀਆਂ, ਇਹ ਵੀ ਵੇਚਾਂਗੇ ਤੇ ਗਾਂਹ ਲਿਆਵਾਂਗੇ।
ਬਿਲਕੁਲ।
ਹਾਂਜੀ।
ਨਾਲੇ ਵਾਰਾ ਵੀਰ ਹਨਾ ਵੀ ਕਿੰਨੀਆਂ ਕੁ ਆਪਾਂ ਸੜਕ ਤੇ ਵਾਰਾਂ ਵੇਖਦੇ ਹਾਂ ਜਿਹੜੀਆਂ ਦੁੱਧ ਦਿੰਦੀਆਂ ਜਾਂ ਸੂਈਆਂ, ਠੀਕ ਹੈ, ਜਿਨ੍ਹਾਂ ਨਾਲ ਬੱਚੇ ਆ।
ਵਾਰਾ ਦੱਸੋ ਹੁਣ ਅੱਜ ਤੱਕ ਸਾਰੇ ਕੋਈ ਵੇਖ ਪਰਤ ਕੇ ਖੜਦੇ ਆ। ਹਾਂਜੀ, ਕੋਈ ਆਂਦਾ ਤੇਰਾ ਰੇਟ ਜ਼ਿਆਦਾ, ਕੋਈ ਆਂਦਾ ਐਂ ਕਰ ਦਿੰਦੇ ਆ।
ਬਿਲਕੁਲ। ਚਲੋ ਇਹ ਤਾਂ ਕਿਸੇ ਗੱਲ ਦਾ ਗੁੱਸਾ ਗਿਲਾ ਨਹੀਂਗਾ, ਹਰ ਹਰ ਇੱਕ ਦੀ ਆਪੋ ਆਪਣੀ ਸਮਝ ਆ ਜੀ, ਆਪੋ ਆਪਣੀ ਸਮਝ ਦੇ ਹਿਸਾਬ ਨਾਲ।
ਨਹੀਂ, ਕੋਈ ਗੁੱਸਾ ਗਿਲਾ ਨਹੀਂ, ਉਹਨਾਂ ਖੁੱਲੀ ਆਫਰ ਆ। ਹਾਂਜੀ, ਖੁੱਲੀ ਆਫਰ, ਜਿਸ ਤਰ੍ਹਾਂ ਮਰਜ਼ੀ ਆਖਣਾ।
ਬਿਲਕੁਲ।
ਹਾਂਜੀ।
ਤੇ ਬਾਕੀ ਜਿਹੜੇ ਦੋਸਤੋ ਖਾਸ ਤੌਰ ਤੇ ਜਿਹੜੇ ਵੀਰ ਨੇ ਖਰੀਦਣੇ ਹੁੰਦੇ ਪਸ਼ੂ, ਹਨਾ, ਜਿਨ੍ਹਾਂ ਨੇ ਪਸ਼ੂ ਰੱਖੇ ਆ, ਤੇ ਉਹ ਜਿਹੜੇ ਕਮੈਂਟ ਆ ਦੋਸਤੋ ਆਪਣੇ ਕੰਮ ਦੇ ਸੰਬੰਧ ਵਿੱਚ ਜ਼ਰੂਰ ਕਰਿਆ ਕਰੋ।
ਹਾਂਜੀ। ਹਾਂਜੀ।
ਤੇ ਕਈ ਵਾਰਾਂ ਅੱਗੋਂ ਕਿਸੇ ਵੀਰ ਦੇ ਨਾਲ ਆਪਾਂ ਮਜ਼ਾਕ ਨਹੀਂ ਕਰਨਾ ਜਾਂ ਕਿ ਇਹ ਨਹੀਂ ਕਹਿਣਾ ਵੀ ਹਨਾ, ਗੁੱਸਾ ਗਿਲਾ ਹਰ ਇੱਕ ਵੀਰ ਨੂੰ ਲੱਗਦਾ।
ਹਾਂਜੀ।
ਤੇ ਆਪਾਂ ਨੂੰ ਜੇਕਰ ਕੋਈ ਮਾੜਾ ਕਵੇ ਤਾਂ ਆਪਾਂ ਨੂੰ ਵੀ ਲੱਗਦਾ, ਕਿਉਂਕਿ ਪ੍ਰੋਫੈਸ਼ਨ ਆ, ਧੰਦਾ, ਪਸ਼ੂ ਧੰਦਾ, ਵਪਾਰ ਦਾ ਧੰਦਾ।
ਇਹ ਤਾਂ ਸ਼ੌਂਕ ਹੈ ਇੱਕ, ਬਾਕੀ ਸਾਨੂੰ ਅਸੀਂ ਕਿਹੜੀ ਇਸ ਚੀਜ਼ ਤੋਂ ਰੋਟੀ ਖਾਣੀ।
ਤੇ ਬਿਲਕੁਲ ਬਿਲਕੁਲ। ਇਹ ਤਾਂ ਸ਼ੌਂਕੀਆ ਤੌਰ ਤੇ ਇੱਕ ਵੀਰ ਹੋਣੀ ਕੰਮ ਕਰਦੇ ਆ, ਠੀਕ ਆ।
ਇਹ ਤਾਂ ਸ਼ੌਂਕ ਤੌਰ ਤੇ ਕਰੀਦਾ।
ਸ਼ੌਂਕ ਮਤਲਬ ਵੀ ਬੰਦਾ ਇਹਨਾਂ ਵੀ ਥੋੜਾ ਫ੍ਰੀ ਹੈ ਤੇ ਫ੍ਰੀ ਥੋੜਾ ਆਰੇ ਲੱਗਾ ਰਹਿੰਦਾ।
ਹਾਂਜੀ, ਫ੍ਰੀ ਫ੍ਰੀ ਫ੍ਰੀ। ਹਾਂਜੀ।
ਤੇ ਬਾਕੀ ਰਣਵੀਰ ਵੀਰੇ, ਅੱਜ ਦੋ ਵਹਿੜਾਂ ਆਪਣੇ ਕੋਲ ਵਿਕਾਊ ਆ।
ਹਾਂਜੀ, ਦੋ ਜਰਸੀ ਦੀਆਂ ਸੀ, ਬਾਕੀ ਕੋਈ ਸੇਲ ਹੋ ਗਈਆਂ ਸੀ।
ਠੀਕ ਹੈ ਜੀ।
ਹਾਂਜੀ।
ਤੇ ਪਹਿਲੇ ਨੰਬਰ ਤੇ ਵੀਰ ਰਣਵੀਰ ਆ ਜਰਸੀ ਦੀ ਵਹਿੜ।
ਇਹ ਦੂਜਾ ਸੂਆ ਏ।
ਅੱਛਾ ਜੀ,
ਹਾਂਜੀ, ਉਹ ਇਹਦੇ ਪਿੱਛੇ ਵੱਛੀ ਆ, ਉਹ ਜਿਹੜੀ ਬੈਠੀ ਉਰਲੇ ਬੰਨੇ।
ਠੀਕ ਆ, ਉਹ ਆਪਾਂ ਦਿਖਾ ਦਾਂਗੇ।
ਹਾਂਜੀ, ਬਾਕੀ ਤੁਸੀਂ ਥਣ ਵੇਖ ਲਓ, ਟਾਈਮ ਦੀ ਚੁਆਈ ਕਰਕੇ ਲਿਆਏ ਆ, ਦੋ ਟਾਈਮ ਦੀ ਸਾਡੇ ਘਰ ਕੋਈ ਚੁਆਈ ਕਰ ਸਕਦਾ।
ਤੇ ਠੀਕ ਆ, ਦੋ ਟਾਈਮ ਦੀ ਵੀਰਾਂ ਦਾ ਵੀ ਚੁਆਈ ਤੁਸੀਂ ਕਰਕੇ ਬੇਸ਼ੱਕ ਲੈ ਜਿਓ।
ਹਾਂਜੀ।
ਤੇ ਸੂਆ ਦੂਜਾ ਸੂਈ ਹੈ, ਮਗਰ ਬੱਚਾ ਵੱਛੀ ਹੈ ਨਾ ਇਹਦੇ।
ਹਾਂਜੀ, ਸੂਆ ਦੂਜਾ ਸੂਈ ਆ। ਹਾਂਜੀ, ਮਗਰ ਵੱਛੀ ਆ।
ਠੀਕ ਆ।
ਹਾਂਜੀ, ਸ਼ਾਹੀ ਉਹ ਜਰਸੀ।
ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ ਜੀ?
ਦਿਨ ਤੁਸੀਂ 10 ਤੋਂ ਪਲੱਸ ਗਿਣ ਲਓ, 10 ਤੋਂ 15 ਦੇ ਵਿੱਚ ਵਿੱਚ ਹੋ ਗਈ ਗਏ।
ਠੀਕ ਹੈ ਜੀ, ਠੀਕ ਹੈ ਵੀਰ, ਠੀਕ ਹੈ।
ਹਾਂਜੀ।
10 ਤੋਂ 15 ਦਿਨ ਦੇ ਦੌਰਾਨ ਜਿਹੜਾ ਸਮਾਂ ਹੋ ਗਿਆ ਦੋਸਤੋ, ਠੀਕ ਹੈ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਹਾਂਜੀ, ਹੋ ਗਿਆ ਇੰਨਾ ਟਾਈਮ ਹੋ ਗਿਆ। ਹਾਂਜੀ।
ਬੱਚਾ ਵੱਛੀ ਹੈ, ਵੱਛੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਠੀਕ ਆ।
ਹਾਂਜੀ।
ਤੇ ਆਪਦੀ ਜਿਹੜੀ ਆ ਨਰਕ ਪਰਖਾ ਤਸੱਲੀ ਆ, ਤੁਸੀਂ ਵੀ ਦੋ ਟਾਈਮ ਦੀ ਕਰ ਲਿਓ, ਕਿਉਂਕਿ ਵਪਾਰ ਦੀ ਲੈਣ ਆ।
ਦੋ ਟਾਈਮ ਜਿੱਥੇ ਵਾ। ਹਾਂਜੀ ਹਾਂਜੀ
ਵੀਰ ਨੇ ਵੀ ਅੱਗੋਂ ਬਿਲਕੁਲ ਤਸੱਲੀ ਕਰਕੇ ਲੈ ਕੇ ਆਂਦਾ ਪਸ਼ੂ।
ਹਾਂਜੀ।
ਤੇ ਖੋਲ ਕੇ ਰਣਵੀਰ ਵੀਰੇ ਦਿਖਾਈਏ।
ਤੇ
ਆਹ ਵੇਖੋ ਜੀ, ਫੇਸ ਦੀ ਕੁਆਲਿਟੀ ਦੇਖੋ, ਠੀਕ ਆ। ਤੇ ਹਾਂ, ਇੱਧਰ ਤੋੜ ਦੀ, ਐਂ ਤੋੜ ਦੋ, ਇੱਧਰ ਤੋੜ ਦੋ।
ਇਹਨੂੰ ਤੋੜ।
ਅੱਜ ਮਾਰਨਿੰਗ ਚਵਾਈ ਕਿੰਨੇ ਵਜੇ ਕੀਤੀ ਹੈ ਜੀ?
ਮਾਰਨਿੰਗ ਚਵਾਈ ਜੀ 6 ਵਜੇ ਹੋਈ ਹੈ।
6 ਵਜੇ ਚਵਾਈ ਹੋਈ ਆ ਦੋਸਤੋ। ਹੁਣ ਤੁਸੀਂ ਟਾਈਮ ਜਿਹੜਾ ਨੋਟ ਕਰ ਸਕਦੇ ਹੋ, 11 ਵਜੇ ਦਾ ਜਿਹੜਾ 11, 10:45 ਜਿਹੜਾ ਦੋਸਤੋ ਟਾਈਮ ਹੈਗਾ ਹੁਣ, ਠੀਕ ਆ। ਤੇ 6 ਵਜੇ ਦੀ ਚਵਾਈ ਇਸ ਵਹਿੜ ਦੀ ਹੋਈ ਹੈ। ਬਾਕੀ ਵਹਿੜ ਤੁਸੀਂ ਵੇਖ ਲਓ, ਜਰਸੀ ਵਹਿੜ ਆ ਤੇ ਬੱਚਾ ਵੀ ਨੀਚੇ ਜਿਹੜਾ ਦੋਸਤੋ ਹੈਗਾ ਉਹ ਜਰਸੀ ਆ, ਫੀਮੇਲ ਕਾਫ ਆ ਇਹਦੇ ਥੱਲੇ।
ਖਿੱਚ ਲਓ, ਖਿੱਚ ਲਓ, ਖਿੱਚ ਲਓ।
28 ਕਾਕਾ ਨੂੰ। ਆਹ ਵੇਖੀ, ਆਹ ਬੱਚਾ ਦੇਖੋ ਜੀ, ਠੀਕ ਆ। ਆਹ ਬੱਚਾ ਜੇ ਇਹਦੇ ਥੱਲੇ ਜਰਸੀ ਦਾ ਜਿਹੜਾ ਦੋਸਤੋ ਬੱਚਾ, ਠੀਕ ਆ, ਫੀਮੇਲ ਆ, ਵੱਛੀ ਆ, ਠੀਕ ਆ। ਤੇ 12 ਕੁ ਦਿਨ ਦਾ ਜਿਹੜਾ ਸੂਆ ਹੋ ਗਿਆ ਸਮਾਂ ਸੂਈ ਨੂੰ। ਹਾਂਜੀ, ਤੋਰ ਲਓ ਭਰਾ। ਆਹ ਕਰੋ ਚੈੱਕ ਜੀ, ਠੀਕ ਆ। ਤੇ ਲੇਵਾ ਹਵਾਨਾ ਜਿਹੜਾ ਦੋਸਤੋ ਵਧੀਆ ਵਿਖਾਉਂਦੀ ਹੈ, ਬਾਕੀ ਬਿਲਕੁਲ ਮੁੱਠੀ ਦਾ ਥਣ ਆ। ਆਹ ਕਰੋ ਚੈੱਕ, ਠੀਕ ਆ। ਤੇ ਕਿੰਨਾ ਰਣਵੀਰ ਭਾਈ, ਕਿੰਨਾ ਕੁ ਮੁੱਲ ਇਹਦਾ ਕੀਤਾ ਫਿਰ?
ਇਹਦੇ ਮੁੱਲ ਫਿਕਸ ਰੇਟ ਸਾਡਾ ਅੱਜ ਕੋਈ ਨਹੀਂ ਆ।
ਅੱਛਾ ਜੀ।
ਸਾਡੀ ਡਿਮਾਂਡ ਇਹਦੀ 48,000 ਰੁਪਿਆ ਹੈ।
ਹਾਂਜੀ।
ਬਾਕੀ ਖੁੱਲਾ ਮਾਨਤਾ ਕਰਾਂਗੇ, ਫੋਨ ਤੇ ਕਰਾਂਗੇ।
48,000 ਵੈਸੇ ਮੁੱਲ ਹੈ।
ਹਾਂਜੀ, ਡਿਮਾਂਡ ਆ।
ਠੀਕ ਆ।
ਬਾਕੀ ਜੋ ਕਰਾਂਗੇ ਫੋਨ ਤੇ ਕਰਾਂਗੇ, ਖੁੱਲਾ ਮਾਨਤਾ ਕਰਾਂਗੇ।
ਠੀਕ ਆ।
ਹਾਂਜੀ।
ਸੋ ਦੋਸਤੋ 48,000 ਵੀਰਾਂ ਦਾ ਵੀ ਡਿਮਾਂਡ ਆ, ਬਾਕੀ ਮਾਣ ਤਾਣ ਜਿਹੜਾ ਹੈਗਾ ਤੁਸੀਂ ਫੋਨ ਕਾਲ ਕਰ ਲਿਓ, ਜਿੰਨਾ ਵੀ ਹੋਣਾ ਹੋਇਆ ਬਿਲਕੁਲ ਜਿਹੜੀ ਗੁੰਜਾਇਸ਼ ਆ ਉਹ ਕੱਢ ਦਿੱਤੀ ਜਾਵੇਗੀ, ਠੀਕ ਆ।
ਹਾਂਜੀ, ਬਿਲਕੁਲ ਬਹੁਤ ਕਰਾਂਗੇ।
ਤੇ ਵੈੜ ਜਿਹੜੀ ਹੈਗੀ ਆ, ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖ ਲਓ। ਉਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਜਿਹੜੀ ਜਰਸੀ ਦੀ ਵੈੜ ਆ ਉਹ ਵੀ ਆਪਾਂ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਤੇ ਆਜੋ ਜੀ, ਅਗਲੀ ਜਿਹੜੀ ਆ ਦੋਸਤੋ ਜਰਸੀ ਦੀ ਵੱਛੀ ਆ, ਤੇ ਇਹ ਵੀ ਭਾਈ ਦੂਜਾ ਸੂਆ ਹੀ ਹੈ।
ਹਾਂਜੀ, ਦੂਜਾ ਸੂਆ, ਦੂਜਾ ਸੂਆ।
ਠੀਕ ਆ, ਸੂਆ ਇਹ ਵੀ ਦੂਜਾ ਸੂਈ ਆ। ਤੇ ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ ਜੀ?
ਇਹਨੂੰ ਵੀ ਇਸੇ ਕੇ ਤਕਰੀਬਨ ਇੰਨੇ ਕੀ ਦਿਨ ਇਹਨੂੰ ਗਿਣ ਲਓ।
ਠੀਕ ਆ ਜੀ।
ਹਾਂਜੀ।
12 ਕੁ ਦਿਨ ਦਾ ਸਮਾਂ ਇਹਨੂੰ ਹੋ ਗਿਆ ਨਾ।
ਹਾਂਜੀ ਹਾਂਜੀ।
ਵੱਛੀ ਇਹਦੇ ਥੱਲੇ ਵੀ?
ਹਾਂਜੀ, ਇਹਦੇ ਥੱਲੇ ਵੱਛੀ ਹੈ।
ਠੀਕ ਆ।
ਬਾਕੀ ਗਾਂ ਵੇਖ ਸਕਦੇ ਹੋ।
ਬਿਲਕੁਲ। ਬਾਕੀ ਵੈੜ ਦੋਸਤੋ ਵੇਖੋ ਪਿਓਰ ਜਾਤ ਵਿੱਚ ਆ, ਠੀਕ ਆ।
ਅਜੇ ਅਜੇ ਵੇਖ ਲਓ, ਇਹ ਇੰਨੀ ਇੰਨੀ ਢਿੱਲ ਆ, ਬਰਾ ਨੂੰ ਪੂਰਾ ਬਣ ਆਉਂਦੀ ਜਦੋਂ ਐ ਚੁਆਈ ਦੀ ਟਾਈਮ ਹੋਏ।
ਹਾਂ ਹਾਂ, ਬਾਕੀ ਹੁਣ ਸਮਾਂ ਵੀ 11 ਵਜੇ ਆ।
ਹਾਂਜੀ, ਸਮਾਂ ਵੀ 11 ਹੋ ਗਿਆ।
ਹਾਂ, 11 ਕੁ ਵਜੇ ਦਾ ਸਮਾਂ, ਬਾਕੀ ਸ਼ਾਮ ਨੂੰ ਜਦੋਂ ਬਣਦਾ ਪਸ਼ੂ ਹਨਾ, ਦੁੱਧ ਦੀ ਚਵਾਈ ਕਰਨੀ ਉਦੋਂ।
ਹਾਂਜੀ, ਆਹ ਵੇਖ ਲਓ, ਪੂਰੀ ਜੇ ਢਿੱਲ ਆ।
ਹੂੰ ਹੂੰ ਹੂੰ।
ਹਾਂਜੀ।
ਤੇ ਕਿੰਨਾ ਕੁ ਵੀਰ ਚਵਾ ਰਹੀ ਹੈ ਦੁੱਧ?
ਦੁੱਧ ਸਾਨੂੰ ਤਾਂ ਉਹਨਾਂ 14 ਆਖਿਆ ਸੀ, ਉਹ ਸੌਰੀ 13।
ਹਾਂਜੀ। ਹਾਂਜੀ।
ਇਸ ਟਾਈਮ ਤੇ 7-10 ਕਿਲੋ ਦੀ ਗਰੰਟੀ ਦੇਵਾਂਗੇ, 10 ਤੋਂ 11 ਕਿਲੋ ਦੀ ਗਰੰਟੀ ਦੇਵਾਂਗੇ।
10 ਕਿਲੋ ਦੀ। ਠੀਕ ਹੈ ਵੀਰ।
ਹਾਂਜੀ, ਬਾਕੀ ਜੇ ਸੇਵਾ ਸੁਵਾ ਚੰਗੀ ਹੋਊਗੀ ਤੇ ਦੁੱਧ ਜ਼ਿਆਦਾ ਕਰੂਗੀ।
ਹੂੰ।
ਤੂੰ ਸਾਡੇ ਕੋਲ ਕੱਲ ਸਵੇਰੇ ਹੀ ਆਈਆਂ ਜੀ।
ਠੀਕ ਹੈ।
ਹਾਂਜੀ।
ਤੇ 10 ਕਿਲੋ ਦੀ ਵੀਰਾਂ ਦਾ ਵੀ ਆਪਾਂ ਘਰੋਂ ਚਵਾ ਦਾਂਗੇ, ਠੀਕ ਆ। ਬਾਕੀ 12-13 ਦੀ ਜਿਹੜੀ ਕਪੈਸਿਟੀ ਇਹਦੀ ਹੈਗੀ ਆ, ਬਾਕੀ 10 ਕਿਲੋ ਹੁਣ ਹਾਜ਼ਰ ਆ ਜਿਹੜਾ ਹੈ।
ਹਾਂਜੀ ਹਾਂਜੀ, 12-13 ਦੀ ਕਪੈਸਿਟੀ ਹੋਊ। ਹਾਂਜੀ
ਖੁੱਲ ਗਏ ਇਹਨੂੰ ਵੀ ਵੀਰ। ਬੱਚਾ ਇਹਦੇ ਥੱਲੇ ਵੱਛੀ ਆ।
ਹਾਂਜੀ
ਦੋ ਵਹਿੜਾਂ ਆਪਾਂ ਤੁਹਾਨੂੰ ਅੱਜ ਦੋਸਤੋ ਦਿਖਾਈਆਂ ਨੇ, ਦੋਵੇਂ ਵਹਿੜਾਂ ਦੇ ਥੱਲੇ ਜਿਹੜੀਆਂ ਬੱਚੀਆਂ ਨੇ ਉਹ ਵੱਛੀਆਂ ਨੇ, ਫੀਮੇਲ ਕਾਫ ਆ ਤੇ ਜਰਸੀ ਦੀਆਂ ਵਹਿੜਾਂ ਨੇ। ਇੱਥੇ ਰੋਕ ਲਓ ਜੀ, ਰੋਕ ਲਓ। ਆਹ ਬੱਚਾ ਦਿਖਾ ਦਈਏ, ਆਹ ਦੇਖ ਲਓ ਜੀ ਇੱਕ ਵਾਰੀ, ਆਹ ਬੱਚਾ ਜੀ, ਠੀਕ ਹੈ। ਆਹ ਵੱਛੀ ਇਹਦੇ ਥੱਲੇ, ਠੀਕ ਹੈ। ਚਲੋ ਜੀ, ਠੀਕ ਹੈ। ਵਹਿੜ ਚੰਗੀ ਓਵਰਆਲ ਜਿੰਨੀ ਵੀ ਹੈਗੀ ਆ। ਤੇ ਦੋ ਜਿਹੜੇ ਵੀਰ ਨੇ ਘੱਟੋ ਘੱਟ ਵੀ ਇਕੱਠਾ ਤੁਸੀਂ ਜੋੜਾ ਵੀ ਲੈਣਾ, ਤੁਸੀਂ ਤਾਂ ਵੀ ਆਪਦਾ ਬਿਲਕੁਲ ਠੀਕ ਆ, ਸਲਾਹ ਮਸ਼ਵਰਾ ਕਰਕੇ ਆਪਦਾ ਜੋੜਾ ਵੀ ਲੈ ਕੇ ਜਾ ਸਕਦੇ ਹੋ।
ਹਾਂਜੀ, ਜੋੜਾ ਕਰਾਂਗੇ ਹੋਰ ਮਾਨਤਾਨ ਕਰ ਦਾਂਗੇ ਵਿੱਚ ਸਲਵਾਰ ਮਸ਼ਵਰਾ। ਹਾਂਜੀ,
ਤੇ ਜੇਕਰ ਸਿੰਗਲ ਸਿੰਗਲ ਕਿਸੇ ਵੀਰ ਦੇ ਨੇ, ਫਾਰਮਰ ਵੀਰ ਨੇ ਲੈਣੀ ਹੈ, ਖਰੀਦਣੀ ਹੈ, ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਤੇ ਇਹਦਾ ਰਣਵੀਰ ਵੀਰੇ ਕਿੰਨਾ ਮੁੱਲ ਫਿਰ ਦੇ ਲੈ ਕੀ ਕਰਦੇ?
ਇਹਦੀ ਡਿਮਾਂਡ 43,000 ਰੁਪਈਆ।
43,000 ਆ ਜੀ।
ਹਾਂਜੀ, ਬਾਕੀ ਲੈ ਤਾਂ ਫੋਨ ਤੇ ਹੋਊਗਾ, ਬਾਕੀ ਜੋ ਖੁੱਲਾ ਮਾਨਤਾਨ ਕਰਾਂਗੇ ਇਹਦੇ ਵਿੱਚੋਂ।
ਠੀਕ ਆ, ਠੀਕ ਆ ਜੀ, 43,000 ਆ, ਠੀਕ ਆ।
ਹਾਂਜੀ, ਡਿਮਾਂਡ ਹੀ 43,000 ਰੁਪਈਆ।
ਤੇ ਆਹ ਵੇਖੋ ਥਣ ਥੁਣ, ਠੀਕ ਹੈ। ਆਹ ਬਹਿਣੀ ਵਾਲੇ ਪਾਸੇ ਤੋਂ ਤਸੱਲੀ ਨਾਲ ਵੇਖ ਲਓ। ਉਸ ਤੋਂ ਬਾਅਦ ਤੁਸੀਂ ਜਿਹੜਾ ਫੋਨ ਕਾਲ ਆ, ਨੰਬਰ ਲਗਾਤਾਰ ਜਿਹੜੇ ਸਕਰੀਨ ਤੇ ਚੱਲਦੇ ਆ।
ਇੱਕ ਸੰਧੂ ਸਾਹਿਬ, ਇਹਨਾਂ ਦੋਵਾਂ ਨੂੰ ਬੱਚਾ ਨਹੀਂ ਪਾਉਣਾ ਪੈਂਦਾ, ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਰੱਸੀ ਨਹੀਂ ਪਾਉਣੀ ਪੈਂਦੀ।
ਹਾਂ, ਆ ਕੋਈ ਰੱਸੀ ਰੁੱਸੀ ਪਾਉਣੀ ਨਹੀਂ ਪੈਂਦੀ, ਠੀਕ ਆ। ਆਹ ਜਰਸੀ ਵਹਿੜਾਂ ਦੀ ਵੈਸੇ ਵੀ ਬਹੁਤ ਘੱਟ ਗੱਲਬਾਤ ਹੈ, ਐਚਐਫ ਵਹਿੜ ਨੂੰ ਕਿਤੇ ਨਾ ਕਿਤੇ ਪਾਉਣੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੀਲ ਸਾਊ।
ਬਾਕੀ ਸੀਲ ਸਾਊ ਹੁੰਦੀਆਂ ਨੇ ਵਹਿੜਾਂ ਜਰਸੀ ਦੀਆਂ। ਤੇ ਦੋ ਵਹਿੜਾਂ ਸੀ ਅੱਜ ਦੋਸਤੋ ਵੀਰ ਰਣਵੀਰ ਦੇ ਕੋਲ, ਤਾਜ਼ੀਆਂ ਸੂਈਆਂ ਨੇ, ਬੱਚੇ ਵੱਛੀਆਂ ਸੀ, ਪ੍ਰੋਪਰ ਦਿਖਾਤੀਆਂ ਨੇ ਆਪਾਂ ਤੁਹਾਨੂੰ। ਤੇ ਜਿਹੜੇ ਵੀ ਕਿਸਾਨ ਵੀਰ ਦੇ, ਫਾਰਮਰ ਵੀਰ ਦੇ ਭਾਅ ਪੜਤੇ ਪਸ਼ੂ ਆਉਣ, ਤੁਸੀਂ ਸੰਪਰਕ ਬਾਈ ਰਣਵੀਰ ਦੇ ਨਾਲ ਕਰ ਸਕਦੇ ਹੋ, ਠੀਕ ਆ। ਤੇ ਬਾਕੀ ਥਣ ਲੇਵੇ ਜਿਹੜੇ ਆ ਚੰਗੇ ਨੇ। ਬਾਕੀ ਤਸੱਲੀ ਜਿਹੜੀ ਹੈਗੀ ਆ ਦੁੱਧ ਦੀ, ਉਹ ਆਪਦੀ ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ।
ਦੋ ਟਾਈਮ ਦੀ ਚੁਆਈ ਕਰ ਸਕਦੇ। ਹਾਂਜੀ,
ਤੇ ਰਣਵੀਰ ਵੀਰ ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਜੀ।
ਇੱਕ ਜੀ ਆਪਣਾ 98782 ਤੇ 01064, ਇੱਕ 98 153 ਦੇ 03167।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, 98782 01064 ਤੇ 98153 03167।
ਇਹ ਦੋ ਠੀਕ ਆ।
ਹਾਂਜੀ
ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਵੀਰ ਦੇ ਆਪਾਂ ਬਿਲਕੁਲ ਸਕਰੀਨ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ।
ਹਾਂਜੀ,
ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ ਸੰਧੂ ਸਾਹਿਬ।